ਅਸਮਾਨ 'ਚ ਇੱਕ ਪਤੰਗ ਜਾ ਰਿਹਾ ਜੀ, ਇਹ ਖੇਤਾਂ ਦੇ ਵਿੱਚ ਹੈ, ਬਹੁਤ ਦੂਰ ਹੈ ਔਰ ਬਿਲਕੁਲ ਸਾਡੇ ਕੋਲੋਂ ਇਹਦੀ ਡੋਰ ਲੰਘ ਕੇ ਜਾ ਰਹੀ ਹੈ। ਆਹ ਡੋਰ ਪਈ ਹੈ ਜੀ ਜਤਿੰਦਰ ਜੀ, ਆਹ ਮੇਰੇ ਲੱਤ 'ਤੇ ਲੱਗੀ ਜੀ, ਲੰਘ ਗਿਆ। ਦੇਖਦੇ ਹਾਂ ਜਤਿੰਦਰ ਜੀ ਪੂਰੀ ਪੈਰਵਾਈ ਕਰਨਗੇ ਵੀ ਇਹ ਡੋਰ ਹੈ ਜਿਹੜੀ ਚਾਈਨਾ ਵਾਲੀ ਹੈ ਜਾਂ ਕਿਹੜੀ ਹੈ। ਪਤੰਗ ਅੱਗੇ ਨਿਕਲ ਚੁੱਕਿਆ। ਲੋ ਜੀ, ਆ ਗਏ ਜਤਿੰਦਰ, ਪੂਰੀ ਖੋਜਬੀਨ ਕਰਕੇ ਲੱਗਦਾ ਹੈ ਪਹੁੰਚੇ ਨੇ। ਹਾਂਜੀ ਜਤਿੰਦਰ ਜੀ, ਕੀ ਮਾਮਲਾ ਹੈ?
ਡੋਰ ਹੈ ਜੀ, ਪਤੰਗ ਗਿੱਲਾ ਹੋ ਗਿਆ। ਹਾਂ। ਤੇ ਡੋਰ ਮੈਂ ਇਕੱਠੀ ਕਰ ਲਿਆ ਆ।
ਅੱਛਾ, ਕੀ ਲੱਗਦਾ ਇਹ ਡੋਰ ਕਿਹੜੀ ਹੈ?
ਇਹ ਚਾਈਨਾ ਵਾਲੀ ਡੋਰ ਹੈ ਜੀ, ਜਿਹੜੀ ਅੱਜ ਕੱਲ੍ਹ ਦੇਖ ਰਹੇ ਆ ਕਿ ਬਹੁਤ ਬੈਨ ਡੋਰ ਆ, ਮਾਰੂ ਡੋਰ ਆ, ਇਹ ਉਹੀ ਡੋਰ ਨਾਲ ਪਤੰਗ ਉੱਡ ਰਹੇ ਨੇ।
ਆਓ ਆਪਾਂ ਵਿਚਾਰ ਚਰਚਾ ਕਰਦੇ ਹਾਂ। 3। ਦੋਸਤੋ, ਤੁਸੀਂ ਦੇਖਿਆ ਸਾਡੇ ਜਤਿੰਦਰ ਸਿੰਘ ਮਹਿਮੀ ਜੀ ਹੁਣੇ ਹੁਣੇ ਖੇਤਾਂ ਦੇ ਵਿੱਚ ਇਹ ਪਤੰਗ ਕੱਟ ਕੇ ਆਇਆ। ਅਸੀਂ ਸਬੱਬੀ ਇੱਧਰ ਨੂੰ ਆਏ ਸੀ ਪਿੰਡ ਦੇ ਵਿੱਚ, ਕਿਸੇ ਧੀ ਦਾ ਵਿਆਹ ਸੀ, ਉੱਥੇ ਆਸ਼ੀਰਵਾਦ ਦੇਣ ਪਹੁੰਚੀ ਸੀ ਸਾਡੀ ਟੀਮ, ਸਾਡੇ ਸਾਰੇ ਸਮਾਜ ਸੇਵੀ ਭਰਾ। ਤਾਂ ਕੀ ਦੇਖਦੇ ਹਾਂ, ਮਾਹੌਲ ਬੜਾ ਵਧੀਆ ਵੀ ਖੇਤਾਂ ਵੱਲ ਨੂੰ ਘੁੰਮ ਲਿਆ ਜਾਵੇ। ਤਾਂ ਜਦੋਂ ਇੱਥੇ ਪਹੁੰਚਦੇ ਹਾਂ ਤਾਂ ਇੱਥੋਂ ਪੇਹੇ ਦੇ ਉੱਪਰੋਂ ਦੀ ਡੋਰ ਲੰਘ ਕੇ ਜਾ ਰਹੀ ਹੈ, ਪਤੰਗ ਕੱਟਿਆ ਹੋਇਆ। ਔਰ ਜਤਿੰਦਰ ਜੀ ਨੇ ਬਕਾਇਦਾ ਉਸ ਪਤੰਗ ਦਾ ਪਿੱਛਾ ਕੀਤਾ। ਪਤੰਗ ਅੱਗੇ ਖੇਤ 'ਚ ਜਾ ਕੇ ਗਿੱਲਾ ਹੋ ਗਿਆ ਸੀ, ਕਣਕ ਨੂੰ ਪਾਣੀ ਲਾਇਆ ਹੋਇਆ ਸੀ। ਤਾਂ ਉਸ ਤੋਂ ਬਾਅਦ ਇਹਨਾਂ ਨੇ ਡੋਰ ਲੈ ਕੇ ਆਏ ਨੇ, ਜਿਹੜੀ ਉਹ ਡੋਰ ਦਿਖਾਈ ਗਈ ਹੈ, ਉਹ ਡੋਰ ਹੈ ਜਿਹੜੀ ਚਾਈਨਾ ਦੀ ਹੈ। ਅੱਜ ਗੱਲ ਕਰਦੇ ਹਾਂ, ਸਾਡੇ ਵਿੱਚ ਸਾਡੇ ਭੁਪਿੰਦਰ ਸਿੰਘ ਜੀ ਹਾਜ਼ਰ ਨੇ। ਭੁਪਿੰਦਰ ਸਿੰਘ ਜੀ, ਬਸੰਤ ਰੁੱਤ ਹੈ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਬਸੰਤ ਰੁੱਤ ਹੈ ਜਿਹੜੀ, ਇਹ ਖੁਸ਼ੀਆਂ ਦਾ ਤਿਉਹਾਰ ਹੈ, ਇਹ ਆਪਾਂ ਕਿਸ ਸ਼ੁਰੂਆਤ ਦੇ ਨਾਲ ਮੰਨਦੇ ਹਾਂ ਇਸ ਨੂੰ?
ਬਸੰਤ ਦਾ ਜਿਹੜਾ ਰੁੱਤ, ਇਹ ਹੈਗਾ ਬਸੰਤ ਦਾ ਜਿਹੜਾ ਤਿਉਹਾਰ ਹੈ, ਇਹ ਸਾਡੇ ਫਸਲਾਂ ਦਾ, ਜਿਵੇਂ ਫਸਲਾਂ ਸਰ੍ਹੋਂ ਹੈ, ਹਾਂਜੀ, ਉਹਨੂੰ ਫੁੱਲ ਖਿਲਦੇ ਨੇ। ਹਾਂਜੀ। ਮੂਲੀ ਹੈ, ਮੂਲੀ ਦੇ ਫੁੱਲ ਖਿਲਦੇ ਨੇ। ਹਾਂਜੀ। ਔਰ ਇੰਨਾ ਵਧੀਆ ਮੌਸਮ ਹੁੰਦਾ ਕਿ ਜਿਹੜੇ ਕਣਕਾਂ ਨੇ ਹਰੀਆਂ ਭਰੀਆਂ ਹੁੰਦੀਆਂ ਨੇ। ਇਹ ਮੌਸਮ ਬਦਲਣ ਦਾ ਇੱਕ ਹੈਗਾ ਵੀ ਕੁਦਰਤ ਦੇ ਵਿਧਾਨ ਦੇ ਮੁਤਾਬਕ ਜਿਹੜਾ ਇਹ ਮੌਸਮ ਬਦਲਦਾ, ਫੁੱਲ ਖਿਲਦੇ ਨੇ, ਉਹਦੇ ਮੁਤਾਬਕ ਇਹ ਹੈਗਾ, ਇਹ ਤਿਉਹਾਰ ਉਸ ਮੁਤਾਬਕ ਬਣਾਇਆ ਹੋਇਆ।
ਨਵੀਂ ਰੁੱਤ ਆਉਂਦੀ।
ਨਵੀਂ ਰੁੱਤ ਆਉਂਦੀ ਹੈ, ਨਵੇਂ ਅੱਗੇ ਚੱਲਦਾ ਜੋ ਤਿਉਹਾਰ ਨੇ ਉਹ ਵੀ ਇਸ ਤੋਂ ਬਾਅਦ ਵਧੀਆ ਦਿਨ ਆ ਜਾਂਦੇ ਨੇ, ਧੁੱਪਾਂ ਖਿੜਦੀ ਹੈ। ਇਹ ਉਸ ਵਜ੍ਹਾ ਨਾਲ ਇਹ ਤਿਉਹਾਰ ਹੈਗਾ। ਪਰ ਲੇਕਿਨ ਜਿਹੜਾ ਇਹ ਪਤੰਗਾਂ ਦਾ, ਡੋਰਾਂ ਦਾ ਸਿਸਟਮ ਚੱਲ ਪਿਆ, ਇਹ ਇੱਕ ਬਹੁਤ ਘਾਤਕ ਹੈ। ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਇਹ ਚਾਈਨਾ ਡੋਰ ਹੈ ਜਿਹੜੀ ਬਹੁਤ ਮਾਰੂ ਡੋਰ ਹੈ।
ਬਿਲਕੁਲ ਜੀ।
ਇਹਤੇ ਪਾਬੰਦੀ ਲੱਗਣੀ
ਬਿਲਕੁਲ ਜੀ। ਗੱਲ ਸ਼ੁਰੂ ਹੋਈ ਸੀ ਵੀ ਇਹ ਬਸੰਤ ਰੁੱਤ ਤੋਂ, ਤਾਂ ਬਸੰਤ ਰੁੱਤ ਵੇਲੇ ਕਣਕਾਂ ਜਿਹੜੀਆਂ ਨਿਸਰਦੀਆਂ ਨੇ, ਕਿਸੇ ਸਮੇਂ ਵੇਲੇ ਸ਼ੁਰੂ ਹੋਇਆ ਹੋਵੇਗਾ ਬਸੰਤ ਰੁੱਤ ਦਾ ਤਿਉਹਾਰ ਹੈ ਜਿਹੜਾ, ਵੀ ਇਹ ਕਣਕਾਂ ਨੂੰ ਦੇਖ ਕੇ, ਕਿਉਂਕਿ ਨਵੀਆਂ ਫਸਲਾਂ ਪੁੰਗਰਦੀਆਂ ਨੇ, ਕਣਕਾਂ ਆਉਂਦੀਆਂ ਨੇ ਔਰ ਖੇਤ ਸੁਨਹਿਰੇ ਰੰਗਾਂ ਦੇ ਵਿੱਚ ਰੰਗੇ ਜਾਂਦੇ ਨੇ। ਖੁਸ਼ੀਆਂ ਭਰੇ ਤਿਉਹਾਰ ਨੂੰ ਇਸ ਪਤਝੜ ਦੀ ਰੁੱਤ ਤੋਂ ਬਾਅਦ ਬਸੰਤ ਰੁੱਤ ਦੀ ਆਮਦ ਨੂੰ ਮਨਾਇਆ ਜਾਂਦਾ ਸੀ। ਪਰ ਹੁਣ ਜਿਵੇਂ ਭਿੰਦਰ ਸਿੰਘ ਜੀ ਨੇ ਗੱਲਬਾਤ ਕੀਤੀ ਵੀ ਚਾਈਨਾ ਡੋਰ ਕਰਕੇ ਲੋਕ ਜਿਹੜੇ ਪਤੰਗਬਾਜ਼ੀ ਕਰ ਰਹੇ ਨੇ। ਗੱਲ ਕਰਦੇ ਹਾਂ, ਸਾਡੇ ਨਾਲ ਰਾਹੁਲ ਗਰਗ ਬਾਬਾ ਜੀ ਨੇ। ਬਾਬਾ ਜੀ, ਕੱਲ੍ਹ ਹੀ ਇੱਕ ਖਬਰ ਆਂਦੀ ਹੈ, ਬਿਲਕੁਲ, ਜਿਸ ਦੇ ਵਿੱਚ ਇੱਕ 15 ਸਾਲ ਦਾ ਬੱਚਾ ਜਿਹੜਾ ਇਕਲੌਤਾ ਪੁੱਤਰ ਘਰ ਦਾ, ਉਹ ਚਾਈਨਾ ਡੋਰ ਦਾ ਸ਼ਿਕਾਰ ਹੋ ਜਾਂਦਾ।
ਕੱਲ੍ਹ ਕਈ ਖਬਰ ਆਪਾਂ ਦੇਖੀ ਆ ਕਿ 15 ਸਾਲ ਦਾ ਜੋ ਮੁੰਡਾ ਸਮਰਾਲੇ ਦੇ ਵਿੱਚ, ਉਹ ਵੀ ਚਾਈਨਾ ਡੋਰ ਦੇ ਨਾਲ ਉਹਦੀ ਵੀ ਡੈਥ ਹੋ ਗਈ ਤੇ ਸਾਡੇ Nirmal Singh Nimma ਜੀ ਵੀ ਆਪਣੇ ਐਂਬੂਲੈਂਸ ਲੈ ਕੇ ਗਏ ਸੀ। ਕੁਛ ਜੋ ਸਾਡੇ ਕੋਲ ਕੇਸ ਹੈ, ਇੱਕ ਮੁੰਡੇ ਦਾ ਨੱਕ ਵਗੈਰਾ ਪੂਰਾ ਕੱਟਿਆ ਗਿਆ ਸੀ, ਇੱਕ ਦੀ ਉਂਗਲੀ ਕੱਟੀ ਗਈ ਸੀ। ਤਾਂ ਅਸੀਂ ਅੱਗੇ ਵੀ ਪਹਿਲਾਂ ਵੀ ਸੁਨੇਹਾ ਦਿੱਤਾ, ਜਿਹੜੀ ਚਾਈਨਾ ਡੋਰ ਹੈ ਇਹਨੂੰ ਆਪਣੇ ਘਰ ਚੋਂ ਬਾਹਰ ਕੱਢੋ, ਇਹਨੂੰ ਨਾ ਖਰੀਦੋ। ਇਹ ਇੱਕ ਘਾਤਕ ਡੋਰ ਹੈ, ਕਿਉਂਕਿ ਤੁਸੀਂ ਦੇਖਦੇ ਹੋ ਪਸ਼ੂ ਪੰਛੀ ਹੋ ਗਏ ਜਾਂ ਇਨਸਾਨ ਹੋ ਗਏ, ਹਰੇਕ ਨੂੰ ਇਸ ਡੋਰ ਦਾ ਖਤਰਾ ਹੈ। ਇਹ ਤਾਂ ਫਿਰ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਸਾਡੇ ਨਾਲ ਸਪੋਰਟ ਕਰੋ ਤੇ ਚਾਈਨਾ ਡੋਰ ਦਾ ਜਿਹੜਾ ਉਹ ਨਾਸ਼ ਕਰੋ ਜੀ।
ਬਿਲਕੁਲ ਜੀ, ਸਰਕਾਰ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਹੈ ਉਪ ਮੰਡਲ ਮੈਜਿਸਟ੍ਰੇਟ ਵੱਲੋਂ, ਪਰ ਦੇਰ ਆਏ ਦਰੁਸਤ ਆਏ, ਇਹ ਗੱਲ ਤਾਂ ਉਹਨਾਂ ਤੇ ਢੁਕਦੀ ਹੈ। ਬਸੰਤ ਪੰਚਮੀ, ਬਸੰਤ ਦਾ ਤਿਉਹਾਰ ਸੀ ਜਿਹੜਾ 23 ਤਰੀਕ ਦਾ ਸੀ, ਔਰ ਅਸੀਂ ਨੋਟਿਸ ਦੇਖਦੇ ਹਾਂ 24 ਤਰੀਕ ਨੂੰ ਉਹ ਨੋਟਿਸ ਜਾਰੀ ਕੀਤਾ ਜਾਂਦਾ ਖੰਨੇ ਤੋਂ, ਜਦੋਂ ਹਾਦਸਾ ਵਾਪਰ ਜਾਂਦਾ ਹੈ, ਬੱਚੇ ਦੀ ਜਾਨ ਚਲੀ ਜਾਂਦੀ ਹੈ। ਕੀ ਪ੍ਰਸ਼ਾਸਨ ਉਹ ਚੀਜ਼ਾਂ ਪਹਿਲਾਂ ਨਹੀਂ ਸੀ ਕਰ ਸਕਦਾ? ਕੀ ਇੱਥੇ ਸਰਕਾਰਾਂ ਦੀ ਨਲਾਇਕੀ ਨਹੀਂ? ਉਸ ਦੇ ਨਾਲ ਨਾਲ ਬੱਚਿਆਂ ਦੇ ਮਾਪੇ ਨੇ ਜਿਹੜੇ, ਕੀ ਇਸ ਦੇ ਜ਼ਿੰਮੇਵਾਰ ਨਹੀਂ? ਸਾਡੇ ਵਿੱਚ ਜਤਿੰਦਰ ਸਿੰਘ ਮਹਿਮੀ ਜੀ ਖੜ੍ਹੇ ਨੇ। ਜਤਿੰਦਰ ਜੀ, ਜਿਵੇਂ ਕੱਲ੍ਹ ਵਾਲਾ ਨੋਟਿਸ ਤੁਸੀਂ ਪੜ੍ਹਿਆ ਹੋਣਾ, ਇੱਕ ਪਾਸੇ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਹੈ, ਦੂਜੇ ਪਾਸੇ ਮਨ 'ਚ ਇਹ ਵੀ ਆਉਂਦਾ ਵੀ ਇਹ ਨੋਟਿਸ ਕੱਢਣ 'ਚ ਦੇਰੀ ਕਰਤੀ ਸਰਕਾਰ ਨੇ। ਜਿਹੜੀਆਂ ਚੀਜ਼ਾਂ ਆਪਾਂ ਨੂੰ ਮਹੀਨਾ ਪਹਿਲਾਂ, ਜਦੋਂ ਇਹ ਮਾਰਕੀਟ 'ਚ ਡੋਰ ਆਂਦੀ, ਉਸ ਤੋਂ ਪਹਿਲਾਂ ਇਹ ਕੱਢੀਆਂ ਜਾਣੀਆਂ ਚਾਹੀਦੀਆਂ ਸੀ। ਇਸ ਸੰਬੰਧ ਤੁਹਾਡਾ ਕੀ ਕਹਿਣਾ?
ਦੇਖੋ ਜੀ, ਸਰਕਾਰਾਂ ਠੀਕ ਹੈ, ਸਰਕਾਰਾਂ ਦਾ ਪ੍ਰਬੰਧ ਹੁੰਦਾ, ਕਈ ਵਾਰ ਸਰਕਾਰਾਂ ਕੀ ਆ, ਦੁਰਘਟਨਾ ਵਾਪਰਨ ਤੋਂ ਬਾਅਦ ਦੇ ਵਿੱਚ ਜਾਗਦੀਆਂ ਨੇ, ਪਹਿਲਾਂ ਪ੍ਰਸ਼ਾਸਨ ਜਿਵੇਂ ਸੁੱਤਾ ਪਿਆ ਜਾਪਦਾ ਹੁੰਦਾ ਹੈ। ਇਹੀ ਘਟਨਾ ਜਿਹੜੀ ਸਮਰਾਲੇ ਘਟਨਾ ਵਾਪਰੀ ਆ, ਬਾਅਦ ਦੇ ਵਿੱਚ ਸਮਰਾਲਾ ਪ੍ਰਸ਼ਾਸਨ ਵੀ ਐਕਟਿਵ ਹੋ ਗਿਆ, ਖੰਨਾ ਪ੍ਰਸ਼ਾਸਨ ਵੀ ਐਕਟਿਵ ਹੋ ਗਿਆ ਵੀ ਇਹ ਬੜੀ ਇੱਕ ਜਿਹੜੀ ਬਹੁਤ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਹੋਈ ਹੈ। ਇੱਕ ਛੋਟਾ ਜਿਹਾ ਬੱਚਾ, ਜਦੋਂ ਉਹਦੀ ਮਾਂ ਨੇ ਵਿਚਾਰੀ ਨੇ ਸਵੇਰੇ ਉਹ ਪਰਨਾ ਬੰਨ੍ਹ ਕੇ, ਪਟਕਾ ਬੰਨ੍ਹ ਕੇ ਸਕੂਲ ਗਿਆ ਤੇ ਮਗਰੋਂ ਦੁਪਹਿਰ ਨੂੰ ਉਹਨੂੰ ਪਤਾ ਲੱਗਦਾ ਕਿ ਮੇਰੇ ਬੱਚੇ ਦਾ ਗਲ ਕੱਟਿਆ ਗਿਆ, ਤੇ ਉਸ ਮਾਂ ਨੂੰ ਪਤਾ, ਮੇਰੀਆਂ ਕੱਲ੍ਹ ਅੱਖਾਂ ਭਰ ਆਈਆਂ ਜਦੋਂ ਮੈਂ ਇਹ ਦੇਖਿਆ ਕਿੰਨਾ ਸੋਹਣਾ ਸੁਨੱਖਾ ਬੱਚਾ ਜਿਹੜਾ ਇੱਕ ਸਾਡੀ ਸਿਰਫ ਨਲਾਇਕੀ ਕਰਕੇ ਆਪਦੀ ਜਾਨ ਉਹਨੂੰ ਗਵਾਉਣੀ ਪੈ ਗਈ। ਇਸ ਕਰਕੇ ਮਾਪਿਆਂ ਨੂੰ ਜ਼ਿਆਦਾਤਰ ਅਵੇਅਰ ਹੋਣਾ ਚਾਹੀਦਾ। ਤੇ ਦੂਜੀ ਗੱਲ ਪ੍ਰਸ਼ਾਸਨ ਦੀ ਹੈ ਜਿਹੜੀ, ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ। ਜਿਹੜੇ ਵੀ ਬੰਦੇ ਇਸ ਸੇਲ ਪਰਚੇਜ਼ ਦੇ ਵਿੱਚ ਜ਼ਿੰਮੇਵਾਰ ਨੇ ਜਾਂ ਜਿੱਥੋਂ ਵੀ ਇਹ ਆਉਂਦੀ ਆ, ਜਾਂ ਇਹ ਸ਼ਾਇਦ ਇਹਦੇ ਪਰਪਸ ਕਈ ਡੋਰ ਦੇ ਜਾਂ ਇਹ ਜਿਹੜੀ ਹੈਗੀ ਆ ਪਲਾਸਟਿਕ ਦੀ ਡੋਰ ਆ, ਇਹਦਾ ਪਰਪਸ ਜਿਹੜਾ ਯੂਜ਼ੇਜ ਪਰਪਸ ਆ ਉਹ ਹੋਰ ਹੋ ਸਕਦਾ ਏ। ਉਹ ਤਾਮਿਲਨਾਡੂ, ਕੇਰਲਾ, ਇੱਧਰਲੀਆਂ ਸਟੇਟਾਂ ਦੇ ਵਿੱਚ ਇਹ ਮੱਛੀ ਪਾਲਣ ਤੇ ਇਹਦੇ ਵਿੱਚ ਹੋਰ ਕਈ ਚੀਜ਼ਾਂ ਦੇ ਵਿੱਚ, ਜਾਲ ਜੂਲ ਦੇ ਵਿੱਚ ਇਹ ਵਰਤੀ ਜਾਂਦੀ ਹੈ। ਲੇਕਿਨ ਪੰਜਾਬ ਦੇ ਵਿੱਚ ਇੱਦਾਂ ਦਾ ਕੋਈ ਕੰਸੈਪਟ ਨਹੀਂ। ਪੰਜਾਬ ਦੇ ਵਿੱਚ ਇਹਦੀ ਸੇਲ ਪਰਚੇਜ਼ 'ਤੇ ਪੂਰਨ ਪਾਬੰਦੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਸਾਡੇ ਵਿੱਚ ਸਾਡੇ ਗੁਰਮੀਤ ਸਿੰਘ ਫੌਜੀ ਵੀਰ ਵੀ ਪਹੁੰਚ ਚੁੱਕੇ ਨੇ। ਇਹ ਵੀ ਹਾਜ਼ਰੀ ਲਵਾ ਕੇ ਆਏ ਨੇ ਉਸ ਪਰਿਵਾਰ ਦੇ ਵਿੱਚ ਜਿੱਥੇ ਧੀ ਦਾ ਵਿਆਹ ਸੀਗਾ। ਫੌਜੀ ਸਾਹਿਬ, ਜਦੋਂ ਅਸੀਂ ਇੱਥੇ ਪਹੁੰਚੇ ਸੀ ਤਾਂ ਇੱਥੇ ਇੱਕ ਪਤੰਗ ਕੱਟਿਆ ਹੋਇਆ ਆ ਰਿਹਾ ਸੀ। ਹਾਂਜੀ। ਔਰ ਜਤਿੰਦਰ ਜੀ ਨੇ ਉਸ ਪਤੰਗ ਦਾ ਪਿੱਛਾ ਕੀਤਾ ਤੇ ਉਹਦੇ ਵਿੱਚ ਜਿਹੜੀ ਡੋਰ ਸੀ ਉਹ ਚਾਈਨਾ ਦੀ ਸੀ। ਤੁਸੀਂ ਕੱਲ੍ਹ ਵਾਲਾ ਇੱਕ ਹਾਦਸਾ ਵੀ ਤੁਹਾਡੇ ਵੀ ਨਜ਼ਰ 'ਚ ਆਇਆ ਹੋਣਾ, ਭਾਵੇਂ ਕਿ ਤੁਸੀਂ ਡਿਊਟੀ ਤੇ ਸੀ। ਹਾਂਜੀ, ਹਾਂਜੀ। ਤੁਸੀਂ ਆਓ ਮਾੜਾ ਜਿਹਾ। ਆਪਾਂ ਗੁਰਮੀਤ ਸਿੰਘ ਫੌਜੀ ਵੀਰ ਨਾਲ ਗੱਲ ਕਰਦੇ ਹਾਂ। ਫੌਜੀ ਵੀਰ, ਇਹਦੇ 'ਚ ਮਾਪਿਆਂ ਦੀ ਕਿੰਨੀ ਕੁ ਜ਼ਿੰਮੇਵਾਰੀ ਬਣਦੀ ਹੈ?
ਸਭ ਤੋਂ ਵੱਡੀ ਤਾਂ ਮਾਪਿਆਂ ਦੀ ਹੀ ਜ਼ਿੰਮੇਵਾਰੀ ਹੈ, ਕਿਉਂਕਿ ਕੋਈ ਵੀ ਚੰਗਾ ਤੇ ਮਾੜਾ ਕੰਮ ਹੁੰਦਾ, ਪਰਿਵਾਰ ਚੋਂ ਹੀ ਸ਼ੁਰੂ ਹੁੰਦਾ। ਇਸ ਕਰਕੇ ਅਗਰ ਮਾਪੇ ਕੇਅਰ ਨਹੀਂ ਕਰਦੇ ਤਾਂ ਇਹ ਹਾਦਸੇ ਹੁੰਦੇ ਨੇ। ਮੇਨ ਹਾਦਸਿਆਂ ਦਾ ਕਾਰਨ ਹੀ ਮਾਂ-ਬਾਪ ਨੇ।
ਬਿਲਕੁਲ ਜੀ, ਮਾਪਿਆਂ ਨੂੰ ਚਾਹੀਦਾ ਵੀ ਤਿਉਹਾਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਦੇਖਿਆ ਜਾਵੇ ਰੂਟੀਨ 'ਚ ਵੀ ਮੇਰਾ ਬੱਚਾ ਕਿੱਥੇ ਜਾ ਰਿਹਾ, ਕੀ ਖਰੀਦ ਰਿਹਾ, ਜੇ ਆਪਾਂ ਇਹ ਚੀਜ਼ ਨੂੰ ਰੋਕਣਾ। ਦੂਜੀ ਗੱਲ, ਮੈਂ ਭੁਪਿੰਦਰ ਸਿੰਘ ਸਾਡੇ ਵੀਰ ਬੈਠੇ ਨੇ, ਵੱਡੇ ਵੀਰ। ਵੀਰ ਜੀ, ਬਸੰਤ ਤਿਉਹਾਰ ਹੈ ਜਿਹੜਾ, ਖੁਸ਼ੀਆਂ ਭਰਿਆ ਤਿਉਹਾਰ ਹੈ, ਇਹਦੇ ਵਿੱਚ ਇੱਕ ਪਤੰਗਬਾਜ਼ੀ ਹੈ ਜਿਹੜੀ, ਇਹ ਕਾਫੀ ਸਾਲਾਂ ਤੋਂ ਹੈ ਜਾਂ ਸਦੀਆਂ ਤੋਂ ਹੈ, ਪਿਛੋਕੜ ਬਹੁਤ ਲੰਬਾ ਹੈ। ਕੀ ਇਹਦੇ ਬਦਲ ਦੇ ਵਿੱਚ ਪਤੰਗਬਾਜ਼ੀ ਦੀ ਜਗ੍ਹਾ ਤੇ ਬੱਚਿਆਂ ਲਈ ਕੋਈ ਹੋਰ ਖੇਡ ਆ ਸਕਦੀ ਹੈ ਤਾਂ ਕਿ ਇਹ ਪਤੰਗਬਾਜ਼ੀ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਸਕੇ?
ਇਹ ਖੇਡ ਇਹਦੇ ਜਗ੍ਹਾ ਕੁਛ ਹੋਰ ਵੀ ਆ ਸਕਦਾ ਹੈ, ਪਰ ਜਿਹੜੀ ਡੋਰ ਹੈ ਉਹ ਕੱਚੀ ਹੋਣੀ ਚਾਹੀਦੀ ਹੈ। ਇੱਕ ਦਿਨ ਹੈ ਸਾਡੇ ਬਸੰਤ ਪੰਚਮੀ ਦਾ, ਇੱਕ ਦਿਨ ਹੈ ਤਿਉਹਾਰ ਦਾ, ਲੇਕਿਨ ਉਸ ਤੋਂ ਬਾਅਦ ਵੀ ਨਹੀਂ ਹਟਦੇ ਲੋਕ। ਐਤਵਾਰ ਆ ਗਿਆ, ਸ਼ਨੀਵਾਰ ਆ ਗਿਆ, ਛੁੱਟੀ ਦਾ ਦਿਨ ਹੈ, ਉਸ ਤੋਂ ਪਹਿਲਾਂ ਵੀ ਮਾਂ ਬਾਪਾਂ ਨੂੰ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਪਤੰਗ ਨਾ ਉਡਾਉਣ ਦੇਣ, ਨਾ ਚਲਾਉਣ ਦੇਣ। ਇੱਕ ਦਿਨ ਚਲੋ ਕੁਦਰਤ ਵੱਲੋਂ ਜੋ ਵਿਧਾਨ ਬਣਿਆ ਜਾਂ ਪਹਿਲਾਂ ਤੋਂ ਚੱਲਦਾ ਰਿਹਾ, ਸਿਰਫ ਇੱਕ ਦਿਨ ਆਪਾਂ ਨੂੰ ਮਿਲਿਆ। ਇੱਥੇ ਇੱਕ ਸਮਾਜ ਸੇਵੀ ਮੈਂ ਦੇਖਿਆ, ਉਹਨੇ ਵੀ ਬਿਆਨ ਦਿੱਤਾ ਸੀ, ਕਹਿੰਦਾ ਜੀ ਅਸੀਂ ਬਸੰਤ ਪੰਚਮੀ 23 ਤਰੀਕ ਦੀ ਹੈ, ਇੱਥੇ ਮਾਹੌਲ ਖਰਾਬ, ਮੌਸਮ ਖਰਾਬ ਹੋ ਗਿਆ, ਇਸ ਕਰਕੇ ਹੁਣ ਅਸੀਂ 25 ਤਰੀਕ ਨੂੰ ਮਨਾਵਾਂਗੇ ਐਤਵਾਰ ਨੂੰ। ਦੇਖੋ, ਤਿਉਹਾਰ ਜਿਸ ਦਿਨ ਹੈਗਾ ਉਸ ਦਿਨ ਮਨਾ ਲਓ। ਕੁਦਰਤ ਨੇ ਚਲੋ ਰੋਕਿਆ, ਪਰ ਅਸੀਂ ਕੁਦਰਤ ਦੇ ਰੋਕੇ ਤੇ ਵੀ ਨਹੀਂ ਰੁਕ ਰਹੇ। ਉਸ ਤੋਂ ਪਹਿਲਾਂ ਇੱਕ ਬੱਚਾ ਦੇਖੋ ਕੋਠੇ ਤੋਂ ਡਿੱਗ ਕੇ ਮਰ ਗਿਆ। ਉਹਦੇ ਵਿੱਚ ਤਾਂ ਮਾਂ-ਬਾਪ ਦੀ ਜ਼ਿੰਮੇਵਾਰੀ ਹੈ ਨਾ ਵੀ ਅਸੀਂ ਲੈ ਕੇ ਪਤੰਗ ਦਿੰਨੇ ਆਂ ਔਰ ਉਹਨੂੰ ਕੋਠੇ ਤੇ ਚੜ੍ਹਦਾ।
ਬਿਲਕੁਲ, ਕੋਠੇ ਤੋਂ ਡਿੱਗਣ ਵਾਲੀ ਗੱਲ ਤੇ ਨਾਲ ਮੈਂ ਸਹਿਮਤ ਹਾਂ। ਅੱਜ ਵੀ ਮੇਰੇ ਕੋਲ ਇੱਕ ਅਜਿਹੀ ਵੀਡੀਓ ਮੌਜੂਦ ਹੈ ਮੇਰੇ ਮੋਬਾਈਲ ਦੇ ਵਿੱਚ, ਜਦੋਂ ਸਵੇਰੇ ਘਰੋਂ ਨਿਕਲਿਆ ਤਾਂ ਇੱਕ ਚੁਬਾਰੇ ਦੀ ਛੱਤ ਤੇ, ਦੋ ਮੰਜ਼ਿਲਾ ਕੋਠਾ ਹੈ, ਉਹਦੀ ਛੱਤ ਤੇ ਔਰ ਵੱਡੀ ਉਮਰ ਦੇ ਮੁੰਡੇ ਨਾਲ ਛੋਟੇ ਛੋਟੇ ਬੱਚੇ, ਕਿਸੇ ਪਾਸੇ ਵੀ ਉਹਦਾ ਕੋਈ ਬਨੇਰਾ ਨਹੀਂ।
ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਵੇ, ਬਾਅਦ 'ਚ ਆਪਾਂ ਦੇਖਦੇ ਹਾਂ ਵੀ ਸਾਡਾ ਆਹ ਹੋ ਗਿਆ, ਆਹ ਹੋ ਗਿਆ, ਮਾਪੇ ਕੁਰਲਾਉਂਦੇ ਨੇ। ਕੀ ਆਪਾਂ ਪਹਿਲਾਂ ਇਸ ਚੀਜ਼ ਤੇ ਨੱਥ ਨਹੀਂ ਪਾ ਸਕਦੇ? ਬਾਬਾ ਜੀ, ਗੱਲ ਕਰਦੇ ਹਾਂ, ਜਿਹੜਾ ਪਤੰਗ ਹੈ, ਪਤੰਗ ਕੱਟਿਆ ਗਿਆ, ਪਤੰਗ ਕੱਟਣ ਦੇ ਨਾਲ ਨਾਲ ਜਦੋਂ ਪਤੰਗ ਲੁੱਟਣ ਵਾਲੇ ਬੱਚੇ, ਉਹ ਵੀ ਹਾਦਸਾ ਸ਼ਿਕਾਰ ਹੋਣ ਦਾ ਡਰ ਰਹਿੰਦਾ ਹੈ। ਆਪਾਂ ਦੇਖਦੇ ਹਾਂ ਸੜਕਾਂ ਦੇ ਉੱਤੇ ਮੂੰਹ ਉੱਪਰ ਨੂੰ ਹੁੰਦਾ ਹੈ ਤੇ ਉਹ ਬੱਚੇ ਤੁਰੇ ਹੁੰਦੇ ਨੇ, ਟ੍ਰੈਫਿਕ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦਾ। ਤੁਸੀਂ ਦੱਸੋ ਵੀ ਕੀ ਮਾਪੇ ਆਪਣੇ ਬੱਚਿਆਂ ਨੂੰ ਰੋਕ ਨਹੀਂ ਸਕਦੇ ਪਤੰਗ ਇਸ ਤਰ੍ਹਾਂ ਲੁੱਟਣ ਜਿਹੜੇ ਜਾਂਦੇ ਨੇ?
ਮੈਂ ਤਾਂ ਇਹੀ ਕਹੂੰਗਾ ਜੀ, ਪਹਿਲਾਂ ਤਾਂ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਆ। ਬਾਕੀ ਗੱਲ ਜੋ ਪਤੰਗਾਂ ਦੇ ਵਿੱਚ ਆਪਾਂ ਵੀ ਹੁਣ ਦੇਖਦੇ ਹਾਂ ਅਕਸਰ ਕਿ ਰੋਡ ਦੇ ਉੱਤੇ ਬੱਚੇ ਘੁੰਮਦੇ ਹੁੰਦੇ ਨੇ, ਪਤੰਗ ਲੁੱਟਦੇ ਹੁੰਦੇ ਨੇ ਜਾਂ ਕੋਠੇ ਟੱਪ ਕੇ ਪਤੰਗ ਲੁੱਟਦੇ ਨੇ। ਉਦੋਂ ਵੀ ਮਾਪਿਆਂ ਨੂੰ ਚਾਹੀਦਾ ਹੈ ਕਿ ਥੋੜ੍ਹਾ ਜਿਹਾ ਧਿਆਨ ਰੱਖਣ ਕਿ ਆਪਣਾ ਬੱਚਾ ਜਿਹੜਾ ਹੈਗਾ ਆਪਣੇ ਕੋਠੇ ਦੇ ਉੱਤੇ ਜਾਂ ਨਾਲ ਦੇ ਕੋਠੇ 'ਤੇ ਟੱਪ ਤਾਂ ਨਹੀਂ ਰਿਹਾ ਜਾਂ ਕਿਤੇ ਹੋਰ ਤਾਂ ਨਹੀਂ, ਕਿਉਂਕਿ ਅਕਸਰ ਆਪਾਂ ਦੇਖਦੇ ਬੰਦਾ ਪਤੰਗ ਫੜਦੇ ਫੜਦੇ ਪਿੱਛੇ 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 ਨੂੰ ਜਾਈ ਜਾਂਦਾ ਹੁੰਦਾ, ਉਹਨਾਂ ਨੂੰ ਪਤਾ ਲੱਗਦਾ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ। ਅਸੀਂ ਹੁਣ ਪਿੱਛੇ ਵੀ ਆ ਕਹਿੰਦੇ ਜਿਵੇਂ ਛੱਤ ਦੇ ਉੱਤੇ ਬੱਚਾ ਗਿਰ ਗਿਆ ਸੀਗਾ, ਜਾਂ ਅਕਸਰ ਕੋਈ ਸੁਣਦੇ ਆਪਾਂ ਕਿ ਹਾਂ ਵੀ ਆਹ ਬੱਚਾ ਇੱਥੋਂ ਗਿਰ ਗਿਆ ਜਾਂ ਇਹ ਕਿਸੇ ਮੋਟਰਸਾਈਕਲ ਸਕੂਟਰ ਦੇ ਵਿੱਚ ਵੱਜਿਆ, ਗੱਡੀ 'ਚ ਵੱਜਿਆ, ਕਿਉਂਕਿ ਉਸ ਟਾਈਮ ਧਿਆਨ ਜਿਹੜਾ ਪਤੰਗ ਕੱਟਿਆ ਆਉਂਦਾ ਹੁੰਦਾ ਤਾਂ ਧਿਆਨ ਅਗਲੇ ਦਾ ਉੱਪਰ ਨੂੰ ਹੁੰਦਾ, ਉਹ ਨੀਚੇ ਨੂੰ ਨਹੀਂ ਦੇਖਦੇ ਕਿ ਆਪਾਂ ਕਿੱਧਰ ਨੂੰ ਜਾ ਰਹੇ ਹਾਂ ਜਾਂ ਕਿਹਦੇ ਵਿੱਚ ਕੋਈ ਮੂਹਰੇ ਆ ਰਿਹਾ ਜਾਂ ਨਹੀਂ ਆ ਰਿਹਾ। ਇਸ ਕਰਕੇ ਹਰੇਕ ਜਿਹੜੇ ਪੇਰੈਂਟਸ ਨੇ ਜਾਂ ਪ੍ਰਸ਼ਾਸਨ, ਹਰੇਕ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਚੀਜ਼ ਦੇ ਉੱਤੇ ਪਾਬੰਦੀ ਨਾਲ, ਜਿਵੇਂ ਹੁਣ ਸਾਡੇ ਭੁਪਿੰਦਰ ਸਿੰਘ ਜੀ ਨੇ ਦੱਸਿਆ, ਜਿਹੜਾ ਇਹ ਤਿਉਹਾਰ ਹੈ, ਤਿਉਹਾਰ ਨੂੰ ਤਿਉਹਾਰ ਵਾਲੇ ਦਿਨ ਆਪਾਂ ਮਨਾਈਏ ਵਧੀਆ ਤਰੀਕੇ ਨਾਲ, ਕਿ ਬਾਕੀ ਦਿਨ ਵੀ ਆਪਾਂ ਦੇਖਦੇ ਹਾਂ ਹੁਣ ਵੀ ਪਤੰਗ ਇੰਨੇ ਚੜ੍ਹ ਰਹੇ ਆ, ਅੱਧੇ ਤੋਂ ਵੱਧ ਚਾਈਨਾ ਡੋਰ ਲੋਕਾਂ ਦੇ ਕੋਲ ਹੈਗੀ ਹੈ। ਇਹ ਆਉਂਦੀ ਕਿੱਥੋਂ ਹੈ? ਇਹਦੇ ਵਿੱਚ ਵੀ ਅਸੀਂ ਸਰਕਾਰ ਨੂੰ ਵੀ ਅਤੇ ਪ੍ਰਸ਼ਾਸਨ ਨੂੰ ਕਹਾਂਗੇ ਵੱਧ ਤੋਂ ਵੱਧ ਪਾਬੰਦੀ ਲਾਓ ਤਾਂ ਕਿ ਇਹ ਡੋਰ ਬਿਲਕੁਲ ਇਹਦਾ ਮਤਲਬ ਆਪਾਂ ਕਹੀਏ ਬਹਿਸ਼ਕਾਰ ਕਰੋ ਕਿ ਹਾਂ ਵੀ ਇਹਨੂੰ ਆਪਾਂ ਕਿਸੇ ਨੂੰ ਨਾ ਵਰਤਣ ਦਈਏ, ਨਾ ਆਪਣੇ ਪੰਜਾਬ ਦੇ ਵਿੱਚ ਇਹ ਡੋਰ ਨੂੰ ਆਉਣ ਦਈਏ।
ਬਿਲਕੁਲ ਜੀ, ਗੁਜ਼ਾਰਿਸ਼ ਸਾਰੇ ਕਰਦੇ ਨੇ, ਸਾਰੇ ਸਮਾਜ ਸੇਵੀ ਕਰਦੇ ਨੇ, ਸਾਡੇ ਸ਼ਹਿਰ ਵਾਸੀ ਕਰਦੇ ਨੇ, ਜਿਹੜੇ ਸਮਾਜ ਨੂੰ ਪਿਆਰ ਕਰਦੇ ਨੇ, ਜਿਹੜੇ ਤਿਉਹਾਰਾਂ ਨੂੰ ਪਿਆਰ ਕਰਦੇ ਨੇ। ਤਿਉਹਾਰ ਹੈ ਜਿਹੜਾ ਉਹ ਹਮੇਸ਼ਾ ਇੱਕ ਚੰਗੇ ਢੰਗ ਨਾਲ ਮਨਾਇਆ ਜਾਣਾ ਹੀ ਸ਼ੋਭਦਾ ਹੈ। ਜਤਿੰਦਰ ਜੀ, ਮੈਂ ਇੱਕ ਹੋਰ ਸਵਾਲ ਕਰਨਾ ਸੀ ਤੁਹਾਡੇ ਨਾਲ ਵੀ ਆਪਾਂ ਦੇਖਦੇ ਹਾਂ ਜਦੋਂ ਬੱਚੇ ਪਤੰਗ ਉਡਾ ਰਹੇ ਹੁੰਦੇ ਨੇ, ਸਾਊਂਡ ਪੋਲੂਸ਼ਨ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਬਹੁਤ ਵੱਡੇ ਵੱਡੇ ਡੈਕ ਲਗਾਏ ਜਾਂਦੇ ਨੇ, ਵੱਡੇ ਵੱਡੇ ਬਕਸੇ ਲਗਾਏ ਜਾਂਦੇ ਨੇ। ਕੀ ਉਹ ਜਿਹੜਾ ਸਾਊਂਡ ਪੋਲੂਸ਼ਨ ਹੈ ਉਹ ਵੀ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜੇ ਬਿਮਾਰ ਹੁੰਦੇ ਨੇ ਉਹਨਾਂ ਨੂੰ ਪ੍ਰਭਾਵਿਤ ਨਹੀਂ ਕਰਦਾ? ਘਰਾਂ ਦੇ ਵਿੱਚ ਬਜ਼ੁਰਗ ਨੇ ਜਾਂ ਦਿਮਾਗੀ ਤੌਰ ਤੇ ਜਿਹੜੇ ਉਹ ਨੇ, ਕਿਉਂਕਿ ਧਮਕ ਜਿਹੜੀ ਆ ਸਿੱਧੀ ਦਿਮਾਗ ਨਾਲ ਪੈਂਦੀ ਹੈ। ਕੀ ਇਹ ਵਾਜਬ ਹੈ ਵੀ ਉਹ ਵੱਡੇ ਡੈਕ ਹੀ ਲਾਉਣ ਜਾਂ ਛੋਟਾ ਮੋਟਾ ਸਿਸਟਮ ਰੱਖ ਕੇ ਵੀ ਕੋਈ ਉਹ ਟੇਪ ਰਿਕਾਰਡਰ ਸੁਣ ਸਕਦੇ ਨੇ? ਇਸ ਬਾਰੇ ਤੁਸੀਂ ਜ਼ਰੂਰ ਦੱਸੋ।
ਨਹੀਂ, ਦੇਖੋ, ਬਸੰਤ ਪੰਚਮੀ ਦਾ ਤਿਉਹਾਰ ਕੋਈ ਅੱਜ ਤੋਂ ਨਹੀਂ, ਬੜੇ ਲੰਬੇ ਸਮੇਂ ਤੋਂ ਬੱਚੇ ਪਤੰਗ ਉਡਾਉਂਦੇ ਆ ਰਹੇ ਆ। ਤੁਸੀਂ ਅੱਜ ਤੋਂ 10, 12, 15 ਸਾਲ ਪਿੱਛੇ ਚਲੇ ਜਾਓ, ਨਾ ਕੋਈ ਚਾਈਨਾ ਡੋਰ ਹੁੰਦੀ ਸੀ, ਨਾ ਕੋਈ ਇੱਦਾਂ ਦੇ ਹਾਦਸੇ ਹੁੰਦੇ ਸੀ। ਅੱਜ ਤੁਸੀਂ ਦੇਖੋਗੇ ਕਿ ਰੋਜ਼ ਹੀ ਨਿੱਤ ਨਵਾਂ ਨਿੱਤ ਨਵਾਂ ਹਾਦਸਾ ਹੁੰਦਾ, ਜਦੋਂ ਕਿ ਜਿਹੜੇ ਹਾਦਸੇ ਨੇ ਛੋਟੇ ਬੱਚਿਆਂ ਨਾਲ ਜੁੜੇ ਹੋਏ ਹੋਣ ਤਾਂ ਉਹ ਸਾਡੇ ਦਿਲ ਨੂੰ ਜ਼ਿਆਦਾ ਝੰਜੋੜ ਕੇ ਰੱਖ ਦਿੰਦੇ ਨੇ। ਕਿਸੇ ਛੋਟੇ ਬੱਚੇ ਦੀ ਜਾਨ ਇੱਦਾਂ ਚਲੇ ਜਾਣਾ, ਉਹ ਸਾਡੇ ਜਿਹੜੀ ਦਿਲ ਨੂੰ ਆ ਉਹ ਜ਼ਿਆਦਾ ਆਹਤ ਕਰਦੀ ਹੈ ਗੱਲ। ਬਸੰਤ ਪੰਚਮੀਆਂ ਪਹਿਲਾਂ ਵੀ ਮੰਨਦੀਆਂ ਸੀ ਲੋਕ, ਰੀਲਾਂ ਆਉਂਦੀਆਂ ਸੀ, ਆਪਣੇ ਦੂਜੀ ਡੋਰ ਆਉਂਦੀ ਸੀ, ਕੋਈ ਨੁਕਸਾਨ ਨਹੀਂ ਸੀ ਕਰਦੀ, ਮਾੜੀ ਜਿਹੀ ਖਿੱਚੇ 'ਤੇ ਜੇ ਕਿਤੇ ਫਸ ਵੀ ਜਾਣੀ, ਖਿੱਚੇ 'ਤੇ ਟੁੱਟ ਜਾਂਦੀ ਸੀ, ਕੋਈ ਇੱਦਾਂ ਨਹੀਂ। ਇਹ ਚਾਈਨਾ ਡੋਰ ਤਾਂ ਜਦੋਂ ਜੇ ਇੱਕ ਵਾਰੀ ਗਲ ਨੂੰ ਪੈ ਗਈ, ਜਦੋਂ ਖਿੱਚੀ ਗਈ, ਬੰਦਾ ਸਕੂਟਰ 'ਤੇ ਜਾ ਰਿਹਾ, ਡੋਰ ਉਰੇ ਆ ਗਈ, ਇਹ ਬੰਦੇ ਦੀ ਸਪੀਡ ਦੇ ਨਾਲ ਇਹ ਖਿੱਚੀ ਗਈ, ਉਹਨੇ ਤਾਂ ਵੱਢ ਦੇਣਾ। ਉਹ ਵੱਢਣ ਕਰਕੇ ਇੰਨੇ ਹਾਦਸੇ ਵੱਧ ਗਏ ਕਿ ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ ਜਿਹੜੀ ਤੁਸੀਂ ਕਿਹਾ ਵੀ ਡੈਕ ਲਾ ਕੇ ਉੱਪਰ ਹੁੱਲੜਬਾਜ਼ੀ ਕਰਦੇ ਨੇ, ਇਹ ਜ਼ਿਆਦਾਤਰ ਨਾ ਜਿਹੜੇ ਹੁੱਲੜਬਾਜ਼ ਜਿਹੇ ਲੋਕ ਨੇ ਵੀ ਆਪਣੇ, ਮੈਂ ਤਾਂ ਇਹਨਾਂ ਨੂੰ ਬੇਵਕੂਫ ਹੀ ਕਹਿਣਾ, ਇਹਨਾਂ ਦੀ ਪ੍ਰਵਿਰਤੀ, ਮਾਨਸਿਕ ਪ੍ਰਵਿਰਤੀ ਇੱਦਾਂ ਦੀ ਹੈ ਕਿ ਉੱਚੀ ਉੱਚੀ ਬੜਾ ਬੜਾ ਡੈਕ ਲਾ ਕੇ ਅਤੇ ਖਾਸ ਕਰਕੇ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਇਹ ਡੋਰ ਪਾਈ ਜਾਂਦੀ ਹੈ ਕਿ ਅਸੀਂ ਵੱਧ ਤੋਂ ਵੱਧ ਇਹ ਆ ਵੀ ਕਿਸੇ ਦਾ ਪਤੰਗ ਨਹੀਂ ਚੜ੍ਹਨ ਦੇਣਾ, ਕਿਸੇ ਦਾ ਉਹ ਨਹੀਂ ਕਰਨ ਦੇਣਾ, ਵੀ ਅਸੀਂ ਬਸ ਵੱਢੀ ਕੱਟੀ ਜਾਣਾ, ਵੀ ਬਸ ਸਾਡੀ ਆਪਣੇ ਆਪ ਨੂੰ ਲੋਕ ਇਹ 'ਚ ਬੜੀ ਸ਼ੇਖੀ ਪੜ੍ਹਦੇ ਸਮਝਦੇ ਨੇ। ਤੁਸੀਂ ਜਿਹੜਾ ਮਿਊਜ਼ਿਕ ਸਿਸਟਮ ਹੈ, ਇਹ ਇਕੱਲਾ ਬਜ਼ੁਰਗਾਂ ਨੂੰ ਨਹੀਂ ਇਸ ਟਾਈਮ ਹਾਰਮਫੁਲ ਕਰਦਾ। ਇਹ ਜਿਹੜਾ ਮੌਸਮ ਹੈ ਅੱਜ ਦਾ, ਇਹ ਹੁਣ ਤੁਹਾਡਾ ਜਨਵਰੀ ਦਾ ਮੰਥ ਸਟਾਰਟ ਹੋ ਗਿਆ, ਮੋਸਟਲੀ ਬੱਚਿਆਂ ਦੇ ਮਾਰਚ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਐਗਜ਼ਾਮ ਹੁੰਦੇ ਨੇ। ਇਹ ਬੜਾ ਜ਼ਰੂਰੀ ਮੰਥ ਹੁੰਦਾ ਉਹਨਾਂ ਦੀ ਸਟੱਡੀ ਦਾ। ਇਹ ਚਲੋ ਇੱਕ ਦਿਨ ਰੱਖ ਲਿਆ ਵੀ ਚਲੋ ਤਿਉਹਾਰ ਆ, ਕੋਈ ਗੱਲ ਨਹੀਂ, ਬੰਦਾ ਸਲੋਅ ਸਾਊਂਡ ਕਰਕੇ, ਵੈਸੇ ਤਾਂ ਸਰਕਾਰ ਵੱਲੋਂ ਹਦਾਇਤਾਂ ਨੇ, ਪਰ ਇਹ ਆ ਵੀ ਮੇਰੇ ਗੁਆਂਢ 'ਚ ਲੱਗਿਆ ਹੋਇਆ, ਮੈਂ ਪੁਲਿਸ ਬੁਲਾ ਲਈ, ਉਹ ਦੁਸ਼ਮਣੀ ਪੈ ਜਾਂਦੀ ਹੈ। ਅਗਲਾ ਕਹਿੰਦਾ ਤੁਸੀਂ ਸਾਡਾ ਜੀ ਐਂ ਕਰਤਾ, ਉੱਧਰ ਲੱਗਿਆ ਹੋਇਆ ਬੰਦਾ ਕਹਿੰਦਾ ਜੀ ਤੁਸੀਂ ਸ਼ਿਕਾਇਤ ਕਰਤੀ। ਇਹ ਸਾਡੀ ਸਮਾਜ ਨੂੰ ਇਹ ਜਾਗਰੂਕ ਹੋਣਾ ਪੈਣਾ। ਸਾਡੇ ਜੇ ਅਸੀਂ ਪੜ੍ਹੇ ਲਿਖੇ ਨਹੀਂ, ਅਸੀਂ ਬੇਵਕੂਫਾਂ ਵਾਂਗ ਐਡੇ ਐਡੇ ਡੈਕ ਲਾ ਕੇ ਐਡਾ ਐਡਾ ਉੱਤੇ ਕਾਵਾਂ ਰੌਲੀ ਪਾਈ ਆ, ਇਹ ਇੱਕ ਸੱਭਿਅਕ ਅਤੇ ਪੜ੍ਹੇ ਲਿਖੇ ਵਿਅਕਤੀਗਤ ਸੋਚ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਪੜ੍ਹਿਆ ਲਿਖੀ, ਸੱਭਿਅਕ ਅਤੇ ਚੰਗੀ ਸੋਚ ਨਾਲ ਜੀਵਨ ਜਿਉਣਾ ਚਾਹੀਦਾ, ਤਿਉਹਾਰ ਵੀ ਚੰਗੇ ਉਹਦੇ ਨਾਲ ਮਨਾਉਣਾ ਚਾਹੀਦਾ, ਤਾਂ ਜੋ ਕਿਸੇ ਦੂਜੇ ਨੂੰ ਹਾਰਮਫੁੱਲ ਨਾ ਹੋਵੇ, ਉਹ ਆਪਣਾ ਸੋਚੇ ਕਿ ਯਾਰ ਮੇਰੇ ਨਾਲ ਕਿਸੇ ਦੂਜੇ ਨੂੰ ਮੈਂ ਕੋਈ ਤਕਲੀਫ ਨਾ ਪਹੁੰਚਾਵਾਂ।
ਬਿਲਕੁਲ, ਜਤਿੰਦਰ ਜੀ ਨੇ ਬਿਲਕੁਲ ਸਹੀ ਗੱਲ ਕਹੀ ਆ। ਬਜ਼ੁਰਗਾਂ ਦੇ ਨਾਲ ਨਾਲ ਇਹਦਾ ਬਹੁਤ ਵੱਡਾ ਨੁਕਸਾਨ ਬੱਚਿਆਂ ਨੂੰ ਹੈ। ਬੱਚਿਆਂ ਨੂੰ ਕਿਵੇਂ? ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੈ, ਕਿਉਂਕਿ ਦਸੰਬਰ ਤੋਂ ਬਾਅਦ ਜਿਹੜੇ ਹੈ ਫਾਈਨਲ ਐਗਜ਼ਾਮ ਦੀ ਤਿਆਰੀ ਹੁੰਦੀ ਹੈ ਅਤੇ ਇਹਨਾਂ ਦਿਨਾਂ 'ਚ ਬੱਚੇ ਆ ਜਿਹੜੇ ਉਹ ਕੋਠਿਆਂ 'ਤੇ ਦਿਖਾਈ ਦਿੰਦੇ ਨੇ, ਪੜ੍ਹਾਈ ਤੋਂ ਪਿੱਛੇ ਰਹਿ ਜਾਂਦੇ ਨੇ। ਸੋ ਮਾਪਿਆਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਦੀ ਜੇ ਤੁਸੀਂ ਪਰਸੈਂਟੇਜ ਵੀ ਵੱਧ ਦੇਖਣੀ ਹੈ ਤਾਂ ਅਜਿਹੇ ਤਿਉਹਾਰ ਨੇ ਜਿਹੜੇ ਇੱਕ ਦਿਨ ਮੰਨ ਲਿਆ ਮਨਾਓ, ਪਰ ਅੱਗੇ ਪਿੱਛੇ ਜਿਹੜੇ ਬੱਚੇ ਪਤੰਗਬਾਜ਼ੀ ਦੇ ਵਿੱਚ ਹੀ ਮਗਨ ਰਹਿੰਦੇ ਨੇ, ਉਹਨਾਂ ਬੱਚਿਆਂ ਨੂੰ ਰੋਕੋ ਅਤੇ ਇਹਦੇ ਨਾਲ ਹਾਦਸੇ ਵੀ ਘਟਣਗੇ ਅਤੇ ਆਪਣੇ ਬੱਚੇ ਆ ਜਿਹੜੇ ਪੜ੍ਹਾਈ ਦੇ ਵਿੱਚ ਵੀ ਅੱਗੇ ਜਾਣਗੇ। ਸੋ ਸਾਡੀ ਸਾਰੀ ਟੀਮ ਨੇ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਅੱਜ ਤੇ 26 ਜਨਵਰੀ ਵਾਲੇ ਦਿਨ ਵੀ ਕਈ ਜਗ੍ਹਾ ਸੁਣਦੇ ਹਾਂ ਵੀ ਪਤੰਗਬਾਜ਼ੀ ਹੁੰਦੀ ਹੈ। ਸੋ ਅਸੀਂ ਗੁਜ਼ਾਰਿਸ਼ ਕਰਦੇ ਹਾਂ ਸਾਰਿਆਂ ਨੂੰ ਹੀ, ਮਾਪਿਆਂ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਉਹਨਾਂ ਲੋਕਾਂ ਨੂੰ ਜ਼ਰੂਰ ਫੜਿਆ ਜਾਵੇ ਜਿਹੜੇ ਇਹਦਾ ਧੰਦਾ ਕਰਦੇ ਨੇ। ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ। ਅਸੀਂ ਇਹਦਾ ਬਹਿਸ਼ਕਾਰ ਸ਼ੁਰੂ ਤੋਂ ਕਰਦੇ ਆਏ ਹਾਂ। ਹਰ ਵਾਰੀ ਅਸੀਂ ਸ਼ਹਿਰ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਸੇਜ ਵੀ ਪਾਉਂਦੇ ਹਾਂ ਤੇ ਅੰਤ ਵਿੱਚ ਅਸੀਂ ਇੱਕ ਦੋ ਨਾਅਰਿਆਂ ਦੇ ਨਾਲ ਵਿਦਾ ਲਵਾਂਗੇ। ਚਾਈਨਾ ਡੋਰ ਦਾ ਬਹਿਸ਼ਕਾਰ ਕਰੋ।
ਬਹਿਸ਼ਕਾਰ ਕਰੋ, ਬਹਿਸ਼ਕਾਰ ਕਰੋ।
ਚਾਈਨਾ ਡੋਰ ਦਾ ਬਹਿਸ਼ਕਾਰ ਕਰੋ।
ਬਹਿਸ਼ਕਾਰ ਕਰੋ, ਬਹਿਸ਼ਕਾਰ ਕਰੋ।
ਚਾਈਨਾ ਡੋਰ ਦਾ ਬਹਿਸ਼ਕਾਰ ਕਰੋ।
ਬਹਿਸ਼ਕਾਰ ਕਰੋ, ਬਹਿਸ਼ਕਾਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।